ਸਾਰੇ ਭੈਣ ਭਰਾਵਾਂ ਨੂੰ ਤਹਿ ਦਿਲੋਂ ਸਤਿ ਸ੍ਰੀ ਅਕਾਲ ਅਤੇ thank you ਜਿੰਨੇ ਵੀ ਆਪਾਂ ਨੂੰ ਜਿਹੜੇ ਪਿਆਰ ਦਿੰਦੇ ਆ ਭੈਣ ਭਰਾ। ਜਿਵੇਂ ਕਿ ਵੀਰੇ ਕੱਲ ਨੂੰ ਵੋਟਾਂ, ਐਤਵਾਰ ਨੂੰ ਵੋਟਾਂ, ਜਿਹੜੇ ਬੰਦੇ ਹੁਣ ਤੁਹਾਡੇ ਕੋਲੇ ਵੋਟਾਂ ਨੂੰ ਆਉਂਦੇ ਆ ਤੇ ਹੱਥ ਜੋੜ ਕੇ ਖੜ ਜਾਂਦੇ ਆ ਵੀ ਫਲਾਨੇ ਐਮਐਲਏ ਨੇ ਆਹ ਕੰਮ ਕਰਿਆ, ਫਲਾਨੇ ਮੰਤਰੀ ਨੇ, ਫਲਾਨੀ ਸਰਕਾਰ ਨੇ ਆਹ ਕੰਮ ਕਰੇ ਬਾਜਵਾ, ਪਰ ਉਹਨਾਂ ਪਿੰਡ ਵਾਲੇ ਲੋਕਾਂ ਨੂੰ ਇਹ ਪੁੱਛਿਆ ਕਰੋ ਵੀ ਤੁਸੀਂ ਸਾਡੇ ਲਈ ਕੀ ਕਰਿਆ, ਪਿੰਡ ਲੈਵਲ ਤੇ ਤੁਸੀਂ ਕੀ ਕਰਿਆ। ਕਿ ਇਹੀ ਸੁਣਵਾਈ ਜਿਵੇਂ ਹੁਣ ਵੋਟਾਂ ਦੇ ਟਾਈਮ ਆ ਕੇ ਇਕੱਠ ਕਰਦੇ ਆ ਹਰੇਕ ਮਹੀਨੇ ਦੇ ਮਹੀਨੇ, ਪਿੰਡ ਦੇ ਜਿਹੜੇ ਕੋਈ ਮਾੜੇ ਤਬਕੇ ਦੇ ਲੋਕ ਆ ਉਹਨਾਂ ਦੀ ਸਹਾਇਤਾ ਕੀ ਇਹ ਇਹ ਸਾਰੇ ਘਰ ਕਰਦੇ ਆ? ਕੀ ਪੁੱਛਦੇ ਆ ਭਾਈ ਕੀ ਚਾਹੀਦਾ, ਕੀ ਸਹੂਲਤ ਚਾਹੀਦੀ ਆ, ਜਾਂ ਕਿਸੇ ਮੁੰਡੇ ਦੀ ਪੜ੍ਹਾਈ 'ਚ ਕੋਈ ਦਿੱਕਤ ਆਉਂਦੀ ਆ ਫੀਸ ਦੀ ਜਾਂ ਕਿਸੇ ਤਰ੍ਹਾਂ ਦੀ? ਪਿੰਡ ਲੈਵਲ ਤੇ ਜਿਹੜੀ ਇਹ ਮੀਟਿੰਗ ਹੋਣੀ ਵੀ ਜ਼ਰੂਰੀ ਆ, ਮਹੀਨੇ ਨੂੰ ਹੋਵੇ ਭਾਵੇਂ ਡੇਢ ਮਹੀਨੇ ਨੂੰ ਹੋਵੇ, ਤੇ ਪਿੰਡ ਦੀਆਂ ਇਹਦੇ ਵਿੱਚ ਚੰਗਿਆਈਆਂ ਬੁਰਾਈਆਂ ਤੇ ਚਰਚਾ ਹੋਣੀ ਚਾਹੀਦੀ ਆ ਬਹਿ ਕੇ। ਤੇ ਇਹ ਜ਼ਰੂਰੀ ਹੈ, ਲਾਜ਼ਮੀ ਆ, ਕਿਉਂਕਿ ਆਪਾਂ ਨੂੰ ਪਿੰਡ ਜਿਹੜਾ ਸਭ ਤੋਂ ਪਹਿਲਾਂ, ਉਦੋਂ ਬਾਅਦ ਨੇ ਸਰਕਾਰਾਂ। ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਿੰਡ ਦੇ ਲੋਕ ਨਹੀਂ ਬਦਲਦੇ, ਲੋਕਾਂ ਦੇ ਜ਼ਮੀਰ ਬਦਲ ਜਾਂਦੇ ਆ, ਰਹਿਣਾ ਉੱਥੇ ਹੀ ਹੁੰਦਾ, ਉਹਨਾਂ ਭੈਣ ਭਰਾਵਾਂ 'ਚ ਰਹਿਣਾ ਹੁੰਦਾ। ਤਾਂ ਜੋ ਰਲ ਕੇ ਇਹ ਸੋਚਿਆ ਕਰੋ ਵੀ ਆਪਣੇ ਲਈ ਕਿਹੜੀ ਪਾਰਟੀ ਸਹੀ ਆ ਜਾਂ ਕਿਹੜੀ ਪਾਰਟੀ 'ਚ ਆਪਣਾ ਬੰਦਾ ਜਿਹੜਾ ਪਹੁੰਚ ਕਰਕੇ ਚੰਗੇ ਕੰਮ ਕਰਾ ਸਕਦਾ। ਇਹੋ ਜਿਹੀ ਪਾਰਟੀ ਨੂੰ ਕਦੇ ਵੋਟਾਂ ਨਾ ਪਾਓ ਵੀ ਜਿਹਦੇ ਜਿਹੜਾ ਬੰਦਾ ਹੀ ਕਮਜ਼ੋਰ, ਅਗਲਾ ਆਪਣੇ ਪਿੰਡ ਵਾਲਾ ਮੋਢੀ। ਮੰਨ ਲਓ ਮੰਨ ਲਓ ਮੈਂ ਆ, ਮੈਂ ਮੰਨ ਲਓ ਕਿਸੇ ਸਰਕਾਰ ਨਾਲ ਮੇਰੀ ਮੇਰੀ ਗੱਲਬਾਤ ਆ ਵੀ ਮੈਂ ਮੈਂ ਪੱਕਾ ਕਾਂਗਰਸੀ ਆ ਜਾਂ ਮੈਂ ਪੱਕਾ ਕੋਈ ਆਮ ਆਦਮੀ ਵਾਲਾ। ਜੇ ਮੈਂ ਹੀ ਕਮਜ਼ੋਰ, ਮੈਂ ਜੇ ਮੈਂ ਮੇਰੇ ਲੈਵਲ ਤੇ ਵੇਖੀ, ਜੇ ਮੈਂ ਕਮਜ਼ੋਰ ਆ, ਗਾਂਹ ਪਹੁੰਚ ਪੂਰੀ ਨਹੀਂ ਕਰ ਸਕਦਾ, ਤੇ ਫਿਰ ਜਿਤਾ ਕੇ ਕੀ ਫਾਇਦਾ? ਜਿਹੜਾ ਬੰਦਾ ਇੱਕ ਜਿਹੜੇ ਬੰਦੇ ਕੋਲੇ ਆਪਾਂ ਦਿਨ ਰਾਤ ਜਾ ਸਕੀਏ, ਆਪਦੇ ਦਿਲ ਦੀ ਕੱਲੀ ਕੱਲੀ ਗੱਲ ਜਿਹੜੀ ਰੱਖ ਸਕੀਏ ਵੀ ਇਹ ਬੰਦਾ ਆਪਦੇ ਤੱਕ ਸੀਮਿਤ ਰੱਖੂਗਾ, ਵੀ ਜਿਹੜਾ ਵਾਧੂ ਲੁੱਡੀ ਨਹੀਂ ਪਾਉਂਦਾ, ਉਹ ਬੰਦੇ ਦੇ ਨਾਲ ਸਾਥ ਦੇਣਾ ਚਾਹੀਦਾ। ਐਵੇਂ ਆਪਾਂ ਭੀੜ ਬਣਾ ਲੈਂਦੇ ਆ, ਜਿਹੜਾ ਬੁਲਾਉਂਦਾ ਉਹਦੇ ਮਗਰ ਯਾਰ ਹਿੱਕ ਠੋਕ ਕੇ ਖੜੋ ਜਿੱਥੇ ਖੜਨਾ। ਪਰ ਮੈਂ ਕਹਿਣਾ ਵੀ ਬਹੁਤੇ ਪਿੰਡਾਂ 'ਚ ਇਹ ਕੰਮ ਆ ਵੀ ਕੋਈ ਵੀ ਜਿਹੜਾ ਕੋਈ ਵੋਟਾਂ ਮੰਗਦੇ ਆ, ਕੋਈ ਵੀ ਪਿੰਡ ਦਾ ਭਲਾ ਨਹੀਂ ਚਾਹੁੰਦਾ ਹੁੰਦਾ। ਸਾਰੀਆਂ ਪਾਰਟੀਆਂ 'ਚੋਂ ਸਿਰਫ ਆਪਦੇ ਆਪਦੇ ਨੰਬਰਾਂ ਵਾਸਤੇ ਸਭ ਹੁੰਦੇ ਆ। ਉਹ ਕਹਿੰਦਾ ਯਾਰ ਮੇਰੇ ਨੰਬਰ ਵਨ, ਉਹ ਕਹਿੰਦਾ ਮੇਰੇ ਨੰਬਰ ਵਨ, ਮੈਂ ਮੈਂ ਆਪਦੀ ਸਰਕਾਰ ਦੇ ਵਿੱਚ ਜਿਹੜੀ ਗਾਂਹ ਕਾਂਗਰਸ ਸਰਕਾਰ ਜਾਂ ਆਮ ਆਦਮੀ ਦੀ ਆ ਗਈ ਜਾਂ ਆ ਗਈ ਭਾਜਪਾ ਦੀ, ਵੀ ਮੈਂ ਪਹਿਲ ਦੇ ਆਧਾਰ ਤੇ ਮੇਰੇ ਕੰਮ ਹੋਣਗੇ। ਉਹ ਆਪਦੇ ਕੰਮ ਵੇਖਦਾ, ਪਿੰਡ ਦੇ ਕੰਮ ਨਹੀਂ ਵੇਖਦਾ। ਇਹ ਚੀਜ਼ਾਂ ਬਦਲੋ। ਪਿੰਡ ਦੇ ਵਿੱਚ ਇੱਕ ਨਾ ਕਹਿੰਦਾ ਜਿਹਨੂੰ ਸੱਤ ਕਹਿ ਦਿੰਦੇ ਆ, ਜਿੱਥੇ ਮੰਨ ਲਓ ਸਾਰੇ ਬਹਿੰਦੇ, ਜਿਵੇਂ ਬਰੋਟੇ ਦੇ ਹੇਠਾਂ ਬਹਿ ਗਏ, ਜਿਵੇਂ ਕਹਤਾ ਸਾਂਝੀ ਜਗ੍ਹਾ ਹੋ ਗਈ ਜਿਹੜੀ, ਉੱਥੇ ਹਰੇਕ ਮਹੀਨੇ ਵਾਰ ਜਿਹੜਾ ਇਹ ਮੰਨ ਲਓ ਟੌਪਿਕ ਜਿਹੜੀ ਚਰਚਾ ਹੋਣੀਆਂ ਚਾਹੀਦੀਆਂ ਵੀ ਪਿੰਡ ਦੇ ਵਿੱਚ ਕੀ ਚੀਜ਼ ਦੀ ਕਮੀ ਆ, ਵੀ ਆਪਣਾ ਪਿੰਡ ਦੂਜੇ ਪਿੰਡ ਨਾਲੋਂ ਕਿਹੜੀ ਗੱਲੋਂ ਪਿੱਛੇ ਆ, ਕਿਹੜੀ ਸਹੂਲਤ ਹੈ ਨਹੀਂ। ਕਦੇ ਨਹੀਂ ਚਰਚਾ ਹੁੰਦੀ। ਕਦੇ ਇਕੱਠ ਵੇਖਿਆ ਚੀਜ਼ ਦਾ? ਨਹੀਂ ਵੇਖਿਆ। ਸਿਰਫ ਵੋਟਾਂ ਵੇਲੇ ਹੱਥ ਜੋੜਦੇ ਆ ਸਾਰੇ। ਕਿਸੇ ਵੀ ਬੰਦੇ ਨੂੰ ਨਾ ਇਕੱਲੀ ਆਪ ਦੇ ਤੱਕ ਸੀਮਤ ਨਹੀਂ ਹੋਣਾ ਚਾਹੀਦਾ ਪਿੰਡ। ਜਿਹੜਾ ਪਿੰਡ ਆ ਨਾ, ਜੇ ਆਪ ਵੇਖ ਆਪਾਂ ਬਾਹਰ ਜਾਂਦੇ ਆ ਕਿਤੇ, ਜਦੋਂ ਮੰਨ ਲਓ ਆਪਾਂ ਰਾਜਸਥਾਨ ਹੀ ਜਾ ਵੜੇ, ਆਪਾਂ ਨੂੰ ਕੋਈ ਪੁੱਛਦਾ ਪੰਜਾਬ 'ਚ ਕਿਹੜਾ ਪਿੰਡ ਆ, ਤਾਂ ਆਪਾਂ ਨਾ ਉਹਦਾ ਨਾਂ ਇੱਜ਼ਤ ਨਾਲ ਲੈ ਸਕੀਏ ਵੀ ਉਹਦੀ ਉਹ ਨੂੰ ਜਾਣਦੇ ਹੋਣ ਲੋਕ, ਉਹਦੀ ਚਰਚਾ ਹੋਵੇ। ਜਿਵੇਂ ਸੱਕਾ ਵਾਲੀ ਪਿੰਡ ਦੀ ਚਰਚਾ, ਸੱਕਾ ਵਾਲੀ ਪਿੰਡ YouTube ਤੇ ਸਰਚ ਮਾਰਦੇ ਨਾ, ਬੋਲ ਕੇ ਭਰਦੀ ਤੇ ਆਏ ਆ ਜਾਂਦਾ ਅੱਗੇ। ਇਹ ਚੀਜ਼ ਹੋਣੀ ਜ਼ਰੂਰੀ ਆ। ਆਪਾਂ ਇਸ ਪਾਸੇ ਧਿਆਨ ਹੀ ਹੈ ਨਹੀਂਗਾ। ਪਿੰਡ ਦੀ ਜਿਹੜੀ ਕੋਈ ਸਰਕਾਰੀ ਜਗ੍ਹਾ ਉਹ ਰੁਕੀ ਪਈ ਆ, ਕੋਈ ਉਧਰ ਧਿਆਨ ਨਹੀਂਗਾ। ਹਾਂ, ਆ ਆ ਬਾਈ ਨੇ ਕਮੈਂਟ ਕਰਿਆ ਵਿਸ਼ਵਾਸ ਚੌਹਾਨ, ਸਹੀ ਗੱਲ ਹੈ ਯਾਰ। ਕਾਰਨ ਕੀ ਜਿਹੜੇ ਹੱਥ ਜੋ ਇਹ ਜਿਹੜੇ ਹੱਥ ਵੋਟਾਂ ਵੇਲੇ ਜੁੜਦੇ ਆ, ਹਰੇਕ ਮਹੀਨੇ ਵੀ ਜੁੜਨੇ ਚਾਹੀਦੇ ਆ। ਹੱਥ ਜੋੜ ਕੇ ਪੁੱਛਣਾ ਚਾਹੀਦਾ, ਭਾਈ ਜੀ ਪਿੰਡ ਦੇ ਵਿੱਚ ਕਿਹੜੀ ਕਮੀ ਆ। ਇਹ ਮੈਂ ਕੋਈ ਆਪਦੇ ਪਿੰਡ ਲਈ ਨਹੀਂ ਕਹਿ ਰਿਹਾ, ਇਹ ਮੈਂ ਸਾਰੇ ਪੰਜਾਬ ਲਈ ਕਹਿ ਰਿਹਾ, ਹਰ ਪਿੰਡ ਦੇ ਬੰਦੇ ਲਈ, ਹਰ ਜਿਹੜਾ ਇਹ ਪੰਜਾਬ ਦਾ ਨਾਗਰਿਕ ਆ ਉਹਦੇ ਲਈ ਕਹਿ ਰਿਹਾ ਵੀ ਇਹ ਗੱਲ ਜ਼ਰੂਰੀ ਆ। ਜਿਹੜੇ ਆਪਣੇ ਹੱਕ ਮਾਰੇ ਜਾਂਦੇ ਆ, ਲੋਕਾਂ ਦੇ ਹੱਕ ਕਿਉਂ ਮਾਰੇ? ਜਿਹੜਾ ਕੋਈ ਹੁੰਦਾ ਮੋਢੀ ਜਾਂ ਬੰਦਾ, ਉਹ ਉਹ ਆਪਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਕਰ ਲੈਂਦਾ। ਜਿੱਥੇ ਮਤਲਬ ਆਪਾਂ ਨੂੰ ਲੋੜ ਹੁੰਦੀ ਆ, ਉੱਥੇ ਆਪਣੀਆਂ ਗਲਤੀਆਂ, ਕਿਸੇ ਫਾਰਮ 'ਚ ਗਲਤੀ ਕੱਢਤੀ, ਕਿਸੇ ਕਾਗਜ਼ ਪੱਤਰ 'ਚ ਗਲਤੀ ਕੱਢ ਕੇ ਕਹਿ ਦਿੰਦੇ ਆ ਬਈ ਆਹ ਚੀਜ਼ ਤੁਹਾਡੀ ਨਹੀਂ ਹੋ ਸਕਦੀ। ਕਿਉਂ ਯਾਰ ਵੋਟਾਂ ਪਾਈਆਂ, ਵੋਟਾਂ 'ਚ ਤਾਂ ਕਦੇ ਗਲਤੀ ਨਹੀਂ ਹੋਈ। ਉਹ ਤਾਂ ਅਗਲਾ ਹਿੱਕ ਠੋਕ ਕੇ ਕਹਿੰਦਾ ਭਾਈ ਸਾਨੂੰ ਵੋਟਾਂ ਪਾਈ। ਜਦੋਂ ਕੋਈ ਕੰਮ ਹੁੰਦਾ ਉਦੋਂ ਗਲਤੀ ਨਿਕਲਣ ਲੱਗ ਪੈਂਦੀਆਂ, ਜਾਂ ਜਿੱਥੇ ਮਦਦ ਦੀ ਲੋੜ ਹੁੰਦੀ ਆ ਉੱਥੇ ਖੜਦਾ ਨਹੀਂ। ਇੱਕ ਇੱਕ ਆਮ ਬੰਦੇ ਨੂੰ ਕੋਈ ਪੁਲਿਸ ਲੈ ਗਈ ਨਾ ਚੱਕ ਕੇ ਲੜਾਈ ਝਗੜੇ 'ਚ, ਮਗਰ ਘੱਟ ਜਾਣਗੇ। ਚਿੱਟੇ ਵਾਲੇ ਨੂੰ ਲੈ ਗਈ ਤਾਂ ਪਹਿਲਾਂ ਉੱਥੇ ਸਰਪੰਚ ਮੈਂਬਰ ਬੈਠੇ ਹੋਣਗੇ ਛਡਾਉਣ ਲਈ। ਕਿਸੇ ਗਰੀਬ ਬੱਚੇ ਨੂੰ ਸਕੂਲੋਂ ਕੱਢ ਦੇਣਾ, ਫੀਸ ਨਾ ਭਰੀ ਜਾਵੇ, ਉੱਥੇ ਛੇਤੀ ਨਹੀਂ ਪਹੁੰਚਦੇ, ਮਿੰਨਤਾਂ ਕਰਾਉਣਗੇ। ਸਰਪੰਚ ਦੀ ਜਿਹੜੀ ਪਾਵਰ ਬਹੁਤ ਹੁੰਦੀ ਆ। ਕੋਈ ਦਿਲ ਤੇ ਨਾ ਲਾ ਲਿਓ ਯਾਰ, ਮੈਂ ਕਿਸੇ ਵਿਸ਼ੇਸ਼ ਪਿੰਡ ਦੀ ਟਿੱਪਣੀ ਨਹੀਂ ਕਰਦਾ। ਮੈਂ ਜਿਹੜੀ ਇਹ ਦੁਨੀਆ ਦੁਨਿਆਵੀ ਗੱਲਾਂ ਨਾ ਮੈਂ ਵੇਖੀ ਜਾਂਦਾ ਜਿਹੜੀਆਂ, ਤੇ ਮੈਂ ਉਹ ਬਿਆਨ ਕਰੀ ਜਾਂਦਾ, ਜਿੰਨੀ ਕੁ ਉਮਰ ਆ ਮੈਂ ਇਹ ਚੀਜ਼ਾਂ ਵੇਖੀਆਂ। ਕੋਈ ਦੁੱਖ ਦੇ ਸੁੱਖ ਦੇ ਬਾਂਹ ਨਹੀਂ। ਇੱਥੇ ਯਾਰ ਕਿਸੇ ਦਾ ਟਰੈਕਟਰ ਮੰਗਣ ਜਾ ਵੜੋ, ਕੋਈ ਵਿਰਲਾ ਬੰਦਾ ਜਿਹੜਾ ਵਾਹਣ ਬੰਨ੍ਹਦਾ ਗਰੀਬ ਬੰਦੇ ਦਾ ਤੇਲ ਤੇ, ਕਿੱਲੇ ਦੋ ਕਿੱਲਿਆਂ ਦਾ ਵਾਹਣ ਨਹੀਂ ਵਾਹੁੰਦਾ। ਅਗਲਾ ਕਹਿੰਦਾ ਉਹ ਸੁਪਰ ਸੀਡਰ ਤੋਂ ਬਣਾ ਲਾ, ਕਰਾ ਲਾ, ਦੋ ਹਜ਼ਾਰ ਰੁਪਇਆ ਲੈਣਗੇ। ਕਿਸੇ ਤਕੜੇ ਬੰਦੇ ਨੇ, ਧਨਾਢ ਬੰਦੇ ਨੇ ਕਿਹਾ ਵੀ ਮਾੜੇ ਬੰਦੇ ਦੀ ਯਾਰ ਕੋਈ ਕਿੱਲਾ ਵਾਹੀਏ, ਚੱਲ ਆਪਾਂ ਆਏ ਆਪਾਂ ਹਲ ਮਾਰ ਜੀਏ, ਜਾਂ ਆਪਾਂ ਬੰਦਾ ਤੇਲ ਪਾ ਦੂ, ਆਪਾਂ ਕਰ ਦਈਏ।
ਕਿਸੇ ਨੂੰ ਨਾ ਪਾਓ ਵੋਟ, ਸਹੀ ਗੱਲ ਆ। ਗਰੀਬ ਬੰਦੇ ਦੀ ਗਰੀਬ ਬੰਦੇ ਦੀ ਕਣਕ ਸਭ ਤੋਂ ਬਾਅਦ ਚ ਵੱਢੀ ਜਾਂਦੀ ਆ, ਮਾੜੇ ਬੰਦੇ ਦਾ ਝੋਨਾ ਸਭ ਤੋਂ ਬਾਅਦ ਚ ਵੱਢਿਆ ਜਾਂਦਾ। ਕੀ ਗੱਲ ਆ? ਸਾਰੇ ਪਾਸੇ ਵਿਤਕਰਾ, ਸਾਰੇ ਪਾਸੇ ਵਿਤਕਰਾ ਵੀਰੇ। ਤੇ ਖੜਦਾ ਹੱਕਾਂ ਲਈ ਧਰਨਿਆਂ 'ਚ ਕੌਣ ਜਾਂਦਾ? ਮਾੜਾ ਕਿਸਾਨ। ਗਰੀਬ ਕਿਸਾਨ ਧਰਨਿਆਂ 'ਚ ਜਾਂਦਾ, ਤਗੜਾ ਨਹੀਂ ਜਾਂਦਾ। ਤਗੜਾ ਕੋਈ ਵਿਰਲਾ ਹੀ ਆ, ਉਹ ਦਿਹਾੜੀਏ ਭੇਜਦਾ ਦਿਹਾੜੀਏ। ਕੀ ਬਈ, ਕੀ ਗੱਲ ਆ ਇਹ? ਇਹ ਚੀਜ਼ਾਂ ਨਾ ਬਈ ਆਪਾਂ ਆਪ ਜਿਹੜੀਆਂ ਆਪ ਬੜਾਵਾ ਦੇ ਰਹੇ ਆ। ਵੀ ਆਪਾਂ ਕਹਿੰਦਾ ਵੀ ਆਪਾਂ ਨੂੰ ਸਰਨਾ ਨਹੀਂ, ਅਗਲਿਆਂ ਨੂੰ ਕਿਉਂ ਸਰੀ ਜਾਂਦਾ ਯਾਰ? ਅਗਲਿਆਂ ਦਾ ਸਰੀ ਜਾਂਦਾ, ਆਪਣੇ ਬਿਨਾਂ ਕਿਉਂ ਸਰੀ ਜਾਂਦਾ? ਮੈਨੂੰ ਹੁਣ ਕਹਿਣਗੇ ਵੀ ਯਾਰ ਮੈਂ ਵੇਖ ਵੱਡੇ ਬਾਈ, ਮੈਂ ਫੇਰ ਕਹਿਣਾ, ਮੈਂ ਕਿਸੇ ਵਿਸ਼ੇਸ਼ ਪਿੰਡ ਲਈ ਨਹੀਂ ਕਹਿੰਦਾ। ਮੈਂ ਵੇਖੋ ਮੇਰਾ ਆਉਣਾ ਜਾਣਾ ਕਈ ਪਿੰਡਾਂ 'ਚ, ਮੈਂ ਇਹ ਚੀਜ਼ਾਂ ਵੇਹਣਾ, ਇਹ ਮੇਨ ਜਿਹੀਆਂ ਗੱਲਾਂ। ਤੇ ਆਪਣੇ ਵੇਖੋ ਕਈ ਤਗੜੇ ਲੋਕ ਵੀ ਬਹੁਤ ਚੰਗੇ ਆ, ਜਿਹੜੇ ਘਰੇ ਬੁਲਾ ਕੇ ਰੋਟੀ ਖਵਾਉਂਦੇ ਆ ਮਾੜੇ ਨੂੰ, ਤੇ ਕਈ ਹੱਥਾਂ 'ਚੋਂ ਖੋਹਣ ਵਾਲੇ ਵੀ ਆ, ਤੇ ਕਈ ਮਾੜੇ ਵੀ ਬਹੁਤ ਗੰਦੇ ਆ। ਮੈਂ ਤਾਂ ਸਾਰਿਆਂ ਨੂੰ ਕਹਿਣਾ ਬਾਈ ਸੁਧਰ ਜੋ। ਪਤਾ ਗੱਲ ਕੀ, ਆਪਾਂ ਇੱਕ ਨਾ ਜਿਹੜਾ ਸਮਾਜ ਦੇ ਵਿੱਚ ਰਹਿ ਰਹੇ ਆ, ਸਮਾਜ ਦੇ ਵਿੱਚ ਰਹਿਣ ਲਈ ਨਾ ਇਹ ਚੀਜ਼ਾਂ। ਹੁਣ ਕਰਜ਼ਾ ਕਿਉਂ ਚੜਦਾ ਲੋਕਾਂ ਸਿਰ, ਕਿਉਂ ਚੜਿਆ ਯਾਰ? ਕੋਈ ਪਿੰਡ ਲੈਵਲ ਤੇ ਕੋਈ ਮਦਦ ਹੀ ਹੈ ਨਹੀਂ। ਕੰਪਨੀਆਂ ਤੋਂ ਫਿਰ ਲੋਕ ਕਰਜ਼ੇ ਲੈਂਦੇ ਆ, ਕੰਪਨੀਆਂ ਵੇਖ ਕੀ ਕੁਛ ਕਰੀ ਜਾਂਦੀਆਂ ਯਾਰ, ਕਿੰਨਾ ਕਿੰਨਾ ਵਿਆਜ। ਉਹਨੇ ਬੰਦਾ ਕੌਣ ਬੰਦਾ ਫਸ ਜਾਂਦਾ, ਫਿਰ ਫਾਹੀ ਲੈਂਦਾ। ਪਿੰਡ ਲੈਵਲ ਤੇ ਕਿਸੇ ਗਰੀਬ ਦਾ ਘਰ ਪੈਣ ਵਾਲਾ ਪਿੰਡ ਲੈਵਲ ਤੇ ਪਵਾਓ ਰਲ ਕੇ ਤਕੜੇ ਬੰਦੇ, ਠੀਕ ਆ ਨਾ? ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਆ। ਕੋਈ ਪੰਚਾਇਤੀ ਜ਼ਮੀਨ ਆ, ਉਹ ਪਿੰਡ ਦੀ ਗਰੀਬ ਬੰਦਿਆਂ ਨੂੰ ਦਿੱਤੀ ਜਾਵੇ ਵਾਹੁਣ ਬੀਜਣ ਲਈ, ਵੀ ਹਾਂ ਭਾਈ ਤੁਸੀਂ ਇੱਥੋਂ ਕਰੋ। ਉਹਦੀ ਤਾਂ ਬੋਲੀ ਵਧਾ ਦਿੰਦੇ ਆ ਮੁੜ ਕੇ ਲੈਣ ਦੇ ਮਾਰੇ ਆਪ ਵੀ ਬਾਹਲੀ ਬੋਲੀ ਕਰ ਦਿੰਦੇ ਆ ਵੀ ਹਾਂ ਮਾੜਾ ਬੰਦਾ ਲੈ ਹੀ ਨਾ ਸਕੇ। ਮਾੜਾ ਬੰਦਾ ਹਰ ਪਾਸੋਂ ਮਰ ਗਿਆ। ਮੇਰੀਆਂ ਚੀਜ਼ਾਂ, ਮੇਰੀਆਂ ਗੱਲਾਂ ਨਾ ਬਹੁਤੇ ਲੋਕਾਂ ਨੂੰ ਚੁਭਣਗੀਆਂ, ਪਰ ਮੈਂ ਕਹਿਣਾ ਵੀ ਬਾਈ ਮੈਂ ਕਿਸੇ ਵਿਸ਼ੇਸ਼ ਲਈ ਟਿੱਪਣੀ ਕਰੀ। ਮੇਰੇ ਪਿੰਡ ਦੇ ਵੀ ਲੋਕ ਬਹੁਤ ਚੰਗੇ ਆ, ਬਾਕੀ ਪਿੰਡਾਂ ਦੇ, ਪਰ ਕੁਝ ਬੰਦੇ ਆ ਮੈਂ ਜਿਨ੍ਹਾਂ ਦੀ ਗੱਲ ਕਰਦਾ, ਕੁਝ ਬੰਦੇ ਆ ਮੈਂ ਵੇਖਿਆ, ਕਹਿੰਦੇ ਨਾ ਜੇ ਇੱਥੇ ਚੰਗਾ ਤਾਂ ਮਾੜਾ, ਜੇ ਗਲਤੀ ਆ ਤਾਂ ਉਹਦਾ ਸਹੀ ਵੀ ਆ। ਜਿਹੜੀਆਂ ਦੋ ਚੀਜ਼ਾਂ ਇਹ ਮੇਨ ਹੁੰਦੀਆਂ, ਬੰਦਾ ਮਿੱਠਾ ਤੇ ਬੰਦਾ ਰੁੱਖਾ, ਚੰਗੀ ਸਰਕਾਰ ਤੇ ਮਾੜੀ ਸਰਕਾਰ, ਸਭ ਗੱਲਾਂ ਰਲ ਜਾਂਦੀਆਂ। ਪਰ ਵੇਖੋ ਬਈ ਮੈਂ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਵੋਟਾਂ ਦੇ ਟਾਈਮ ਨਾ ਕੱਲਾ ਆਇਆ ਕਰੋ, ਊਂ ਵੀ ਘਰ ਘਰ ਦੁੱਖ ਜਾ ਕੇ ਸੁਣਿਆ ਕਰੋ। ਜੇ ਮਾੜੇ ਦੇ ਕੋਈ ਪ੍ਰੋਗਰਾਮ ਉੱਥੇ ਵੀ ਜਾਓ, ਜੇ ਮਾੜੇ ਦੇ ਕੋਈ ਮਰਗ ਸਰਗ ਉੱਥੇ ਵੀ ਜਾਓ। ਉਦੋਂ ਆਪਾਂ ਬਾਬੂ ਨਾ ਬਣਿਆ ਕਰੋ ਵੀ ਆਪਾਂ ਬਾਬੂ ਆ, ਆਪਾਂ ਕੀ ਲੈਣਾ ਕਿਸੇ ਤੋਂ ਜਾ ਕੇ। ਵਰਤ ਵਰਤਾਰਾ ਰੱਖੋ ਪਿੰਡ 'ਚ ਯਾਰ, ਵਰਤਾਰਾ ਮਤਲਬ ਜ਼ਰੂਰੀ ਆ ਪਿੰਡ 'ਚ ਹਰ ਇੱਕ ਨਾਲ। ਵੀ ਆਪ ਦੂਜਾ ਪਿੰਡ ਆਪ ਐ ਨਾ ਕਿ ਵੀ ਤੁਹਾਡੇ ਪਿੰਡ ਦਾ ਬੰਦਾ ਐ ਹੋ ਗਿਆ, ਉਹ ਆਪਾਂ ਸੁਧਾਰ ਕਰਨਾ। ਆਪਦੇ ਗਰਾਊਂਡਾਂ ਦੀ ਰਾਖੀ ਆਪਾਂ ਆਪ ਕਰਨੀ ਆ, ਆਪਦੇ ਗੁਰੂ ਘਰਾਂ ਦੀ ਰਾਖੀ ਆਪਾਂ ਆਪ ਕਰਨੀ ਆ। ਵਿਖਾਵੇ ਨੂੰ ਬੜਾਵਾ ਨਹੀਂ ਦੇਣਾ, ਇਹ ਚੀਜ਼ ਕਾਇਮ ਆਪਾਂ ਆਪ ਕਰਨੀ ਆ, ਨਾ ਕਿ ਲੋਕਾਂ ਨੇ ਕਰਨੀ ਆ।
ਲੋਕ ਤਾਂ ਵੇਖ ਯਾਰ, ਹੁਣ ਮੈਂ ਪੇਜ ਚਲਾਇਆ ਸੀ, ਮੈਂ ਮੇਰਾ ਪੇਜ ਚੱਲਦਾ, ਮੈਂ ਪਤਾ ਨਹੀਂ ਕਿੰਨਿਆਂ ਦੀਆਂ ਗੱਲਾਂ ਮੁੱਖ ਰੱਖਦਾ, ਕਿੰਨਿਆਂ ਦੇ ਮੈਂ ਵਿਚਾਰ ਪੇਸ਼ ਕਰਦਾ, ਕਿੰਨੇ ਗਰੀਬਾਂ ਦੀਆਂ ਮੈਂ ਵੀਡੀਓ ਪਾਉਂਦਾ, ਕੀ ਕੁਛ ਕਰਦਾ। ਪਰ ਯਾਰ ਮੇਰੇ ਨਾਲ ਕੀ, ਮੇਰੇ ਨਾਲ ਬੰਦੇ ਆਉਂਦੇ ਆ, ਬਾਈ ਜੀ ਪੈਸੇ ਕਿੰਨੇ ਕੁ ਆਉਣ ਲੱਗ ਪਏ। ਯਾਰ ਪੈਸੇ ਤਾਂ ਹੀ ਮਤਲਬ ਨਹੀਂ ਹੁੰਦਾ, ਮਤਲਬ ਜੇ ਕਿਸੇ ਆਪਣੇ ਬੰਦੇ ਦਾ ਕਿਸੇ ਦਾ ਵੀ ਜ਼ੋਰ ਪੈਂਦਾ ਨਾ, ਜੇ ਕੋਈ ਬੰਦਾ ਕੋਈ ਗਰੀਬ ਦੀ ਗੱਲ ਕਰਦਾ ਤਾਂ ਯਾਰ ਉਹਦਾ ਸਾਥ ਦਿਓ, ਨਾ ਕਿ ਉਹ ਯਾਰ ਬਈ ਕਿੰਨੇ ਪੈਸੇ ਦੇਗਾ। ਨਾ ਨਾ ਮੇਰੇ ਕੋਲ ਅੱਜ ਪੈਸਾ, ਨਾ ਮੇਰੇ ਕੋਲ ਕੱਲ, ਜਿਹਨੇ ਮੇਰਾ ਸਾਥ ਦੇਣਾ ਦੇਵੇ, ਨਹੀਂ ਦੇਣਾ ਤਾਂ ਨਾ ਦੇਵੇ। ਬਥੇਰੇ ਟੁੱਟ ਗਏ ਮੇਰੇ ਨਾਲੋਂ, ਟੁੱਟ ਜਾਓ ਕੋਈ ਚੱਕਰ ਨਹੀਂ, wahguru ਦੀ ਕਿਰਪਾ। ਵੇਖ ਮੇਰੇ ਨਾਲ ਚੰਗੇ ਚੰਗੇ ਬੰਦਿਆਂ ਦੀ ਵੀ ਆ, ਮਾੜਿਆਂ ਦੇ ਵੀ ਲਿਹਾਜ਼ ਆ। ਮੈਂ ਇੱਕ ਸਮਾਜ 'ਚ ਰਹਿਣਾ, ਨਾ ਮੈਂ ਚੰਗਿਆਂ ਦੀ ਬੁਰਾਈ ਕਰਾਂ ਨਾ ਮਾੜਿਆਂ ਦੀ, ਮੈਂ ਸਿਰਫ ਇਹ ਕਹੂੰਗਾ ਵੀ ਸੁਧਰ ਜਾਓ। ਕੋਈ ਇਹ ਨਹੀਂਗਾ ਵੀ ਮੈਂ ਕੱਲਾ, ਯਾਰਾਂ ਦੀ ਵੀ ਸਪੋਰਟ ਬਹੁਤ ਆ, ਪਰ ਚੱਲਣਾ ਸਮਾਜ ਦੇ ਅਨੁਸਾਰ ਪੈਂਦਾ। ਇਹ ਚੀਜ਼ਾਂ ਜ਼ਰੂਰੀ ਆ। ਜੇ ਆਪਾਂ ਭੱਜ ਕੇ ਵੀ ਵੇਖ ਲਈਏ ਨਾ ਵੀ ਹਾਂ ਮੇਰੇ ਮਗਰ ਸਪੋਰਟ ਤਕੜੀ ਆ ਬੰਦੇ ਦੀ, ਤੇ ਅਖੀਰ ਨੂੰ ਸਮਾਜ ਦੇ ਵਿੱਚ ਹੀ ਰਹਿਣਾ ਪੈਣਾ, ਸਮਾਜ ਦੇ ਅਨੁਸਾਰ ਹੀ ਚੱਲਣਾ ਪੈਣਾ। ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਆ। ਕੱਲ ਨੂੰ ਵੋਟਾਂ, ਸੋ ਵੋਟ ਜਿਹੜੀ ਸੋਚ ਸਮਝ ਕੇ ਪਾਇਓ, ਪਹਿਲਾਂ ਪੂਰਾ ਠੋਕ ਲਓ ਬੰਦੇ ਨੂੰ ਵੀ ਭਾਈ ਆਹ ਕੰਮ ਪਿੰਡ ਦੇ ਰਹਿੰਦੇ ਆ, ਕਰੇਗਾ। ਅੱਵਲ ਤਾਂ ਉਹਦੀ ਵੀਡੀਓ ਬਣਾਓ ਲਾਈਵ, ਸੋਸ਼ਲ ਮੀਡੀਆ ਦਾ ਜੋਗਾ, ਉਹਦੀ ਇਹ ਗੱਲ ਕਹਿੰਦੇ ਦੀ ਵੀਡੀਓ ਬਣਾਓ ਵੀ ਮੈਂ ਪਿੰਡ 'ਚ ਸਕੂਲ ਦਾ ਸੁਧਾਰ ਕਰਾਉਂ ਜਾਂ ਸੜਕ ਜਿਹੜੀ ਆ ਉਹ ਪਿੰਡ ਦੀ ਮੁਰੰਮਤ ਹੋਊ ਜਾਂ ਕਿਸੇ ਵੀ ਤਰ੍ਹਾਂ ਦੀ ਜੋ ਕੰਮ ਹੁੰਦਾ, ਮੈਨੂੰ ਨਹੀਂ ਬਾਹਲਾ ਪਤਾ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਵੀ ਹੁੰਦਾ, ਠੋਕ ਕੇ, ਠੀਕ ਹੈ ਨਾ? ਹਾਂ ਠੀਕ ਆ, ਸਹੀ ਆ ਚਾਚਾ ਮਨਿੰਦਰ ਮਣੀ। ਹਾਂ ਬੇਟਾ, ਇਹ ਗੱਲਾਂ ਠੋਕਿਆ ਕਰੋ। ਪਤਾ ਇਹ ਕੀ ਕਰਦੇ ਆ, ਇਹ ਬਣਾਉਟੀ ਜੇ ਹੱਥ ਜੋੜ ਲੈਂਦੇ ਆ, ਬਣਾਉਟੀ ਜਾਂ ਮੂੰਹ ਤੇ ਲਿਆਉਂਦੇ ਆ, ਮਤਲਬ ਉਹ ਜਿਹਾ ਸਕੂਨ ਜਾਂ ਵੀ ਹਾਂ ਅਸੀਂ ਤਾਂ ਤੁਹਾਡੇ ਹੀ ਆ। ਨਾ ਆਇਆ ਕਰੋ ਗੱਲਾਂ 'ਚ, ਆਪਣਾ ਕੋਈ ਨਹੀਂਗਾ ਜਿੰਨਾ ਚਿਰ ਆਪਣੇ ਨਾਲ ਕੋਈ ਖੜ ਕੇ ਆਪਣਾ ਕੰਮ ਨਹੀਂ ਕਰਾਉਂਦਾ। ਕੱਲਾ ਥਾਣਿਆਂ 'ਚ ਰਾਜੀਨਾਮੇ ਜਾਂ ਫਲਾਨਾ ਜਾਂ ਧੌਂਕਾ ਨਹੀਂ, ਕਿਸੇ ਦੇ ਪਿੰਡ ਦੇ ਲੈਵਲ ਦੇ ਕੰਮ ਹੁੰਦੇ, ਪਿੰਡ ਦੇ ਕੰਮ ਦੇ ਆ। ਹਾਂ ਵੀ ਪਿੰਡ 'ਚ ਬੱਚਿਆਂ ਲਈ ਕੀ ਸਹੂਲਤ ਆ, ਬੱਚਿਆਂ ਲਈ ਸਕੂਲ ਹੈ, ਬੱਚਿਆਂ ਲਈ ਗਰਾਊਂਡ ਹੈ, ਕੋਈ ਸੋਚਦਾ? ਹੁਣ ਪੰਜਾਬ ਦੇ ਪਿੰਡਾਂ 'ਚ ਕਿੰਨੇ ਕੁ ਗਰਾਊਂਡ ਆ, ਕਿੰਨੇ ਕੁ ਸਟੇਡੀਅਮ ਆ, ਮੈਨੂੰ ਦੱਸੋ। ਬਹੁਤ ਘੱਟ ਆ। ਕਾਰਨ ਕੋਈ ਸੋਚਦਾ ਨਹੀਂ ਵੀ ਜਿਹੜੀ ਜਨਰੇਸ਼ਨ ਆ ਕਿੱਧਰ ਜਾ ਰਹੀ ਆ, ਜਿਹੜੀ ਯੰਗ ਮੁੰਡੇ ਕਿੱਧਰ ਜਾ ਰਹੇ ਆ। ਫਿਰ ਆਪਾਂ ਕਹਿੰਦੇ ਨੇ ਯਾਰ ਫਲਾਣੇ ਦਾ ਨਸ਼ੇੜੀ ਬਣ ਗਿਆ। ਜਿਹੜਾ ਨਾ ਪਲੇਟਫਾਰਮ ਦੇਣੇ ਜ਼ਰੂਰੀ ਆ। ਜੇ ਸਰਕਾਰਾਂ ਨਹੀਂ ਕੁਝ ਕਰਦੀਆਂ ਨਾ, ਪਿੰਡ ਲੈਵਲ ਤੇ ਰਲ ਕੇ ਪਲੇਟਫਾਰਮ ਦਿਓ ਆਪਦੀ ਜਿਹੜੀ ਯੰਗ ਜਨਰੇਸ਼ਨ ਨੂੰ। ਨਾ ਤਾਂ ਜਾਂ ਮੈਂ ਬਹੁਤਾ ਸਮਾਂ ਨਾ ਲੈਂਦਾ, ਇਹ ਕਹਿਣਾ ਵੀ ਭਾਈ ਆਪਦਾ ਸੋਚ ਸਮਝ ਕੇ ਜਿਹੜੀ ਵੋਟ ਪਾਇਓ। wahguru ਜੀ ਕਾ ਖਾਲਸਾ, ਸ੍ਰੀ wahguru ਜੀ ਕੀ ਫਤਿਹ।